ਹੁਣ ਉਹ ਬੋਰਡ ਤੇ ਮਾਰਨੀ ਦਾ, ਬੋਰਡ ਤੇ ਕੈਮਰਾ
ਸਤਿ ਸ੍ਰੀ ਅਕਾਲ ਜੀ। ਅੱਜ ਵਲੌਗ ਦੀ ਸ਼ੁਰੂਆਤ ਕਰਾਂਗੇ ਜਿੰਦਲ ਫੈਕਟਰੀ ਤੋਂ। ਇਹ ਆਪਦੇ ਬੀਜ ਤਿਆਰ ਕਰਦੇ ਆ ਤੇ ਕਿਸਾਨਾਂ ਤੱਕ ਪਹੁੰਚਾਉਂਦੇ ਆ। ਵਧੀਆ ਕੁਆਲਿਟੀ ਦਾ ਬੀਜ ਹੁੰਦਾ। ਤੇ ਅਸੀਂ ਇਹਨਾਂ ਦੇ ਸ਼ੋਰੂਮ ਤੇ ਗਏ ਸੀ ਤੇ ਉੱਥੇ ਉਹ ਕਹਿੰਦੇ ਵੀ ਸਾਡੇ ਕੋਲ ਮਾਰਕੇ ਤੋਂ ਬਿਨਾਂ ਜਲਦਬਾਜ਼ੀ ਨਹੀਂ ਹੈਗੀ, ਤੁਸੀਂ ਸਾਡੀ ਫੈਕਟਰੀ ਤੇ ਜਾ ਕੇ ਲੈ ਕੇ ਜਾ ਸਕਦੇ ਹੋ। ਫਿਰ ਗੱਡੀ 'ਚ ਦੂਰੋਂ ਵਜਨ ਚੱਕਣਾ ਔਖਾ ਸੀ, ਇਸੇ ਲਈ ਗੱਡੀ ਅੰਦਰ ਕਰ ਲਈ। ਅੰਦਰ ਗੋਡਾਊਨ 'ਚ ਲੇਬਰ ਲੱਗੀ ਸੀ, ਉਹਨਾਂ ਨੇ ਜਿੰਨੀ ਕੁਆਂਟਿਟੀ ਚਾਹੀਦੀ ਸੀ ਉਸ ਹਿਸਾਬ ਨਾਲ ਗੱਡੀ ਲੋਡ ਕਰ ਲਈ। ਲੋਡ ਕਰਨ ਤੋਂ ਬਾਅਦ ਗੱਡੀ ਅਸੀਂ ਬਾਹਰ ਕਰਨ ਲੱਗ ਗਏ। ਜਿਹੜੇ ਉੱਥੋਂ ਦੇ ਬੰਦੇ ਸੀ ਉਹ ਕਹਿੰਦੇ ਵੀ ਵੀਡੀਓ ਨਾ ਬਣਾਓ, ਪਰ ਅਸੀਂ ਕਿਹਾ ਵੀ ਅਸੀਂ ਸਿਰਫ ਵਲੌਗ 'ਚ ਪਾਉਣੀ ਹੈ, ਇਸੇ ਲਈ ਵੀਡੀਓ ਬਣਾ ਰਹੇ ਹਾਂ। ਇਹ ਲਿਆਂਦਾ ਹੋਇਆ ਬੀਜ ਅਸੀਂ 3 ਤਰੀਕ ਨੂੰ ਬੀਜਣਾ ਸ਼ੁਰੂ ਕੀਤਾ, 3 ਨਵੰਬਰ ਨੂੰ। ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਪਾਊਡਰ ਦੀ ਪੁੜੀ ਦਿੱਤੀ, ਜਿਹਨੂੰ ਜੈਨੋਸਿਸ ਨਾਂ ਦੀ ਕੰਪਨੀ ਨੇ ਬਣਾਇਆ। ਇਹ ਪੁੜੀ ਨਾਂ ਹੈ ਤੈਂਬੂਗਮ। ਇਹਦਾ ਮੁੱਖ ਕਾਰਨ ਕੀ ਹੁੰਦਾ ਵੀ ਜਦੋਂ ਕੋਈ ਨਵਾਂ ਬੀਜ ਧਰਤੀ 'ਚ ਜਾਂਦਾ ਹੈ ਤਾਂ ਉਸ ਨੂੰ ਫੰਗੀਸਾਈਡ ਦੀ ਕੋਈ ਪ੍ਰੋਬਲਮ ਨਾ ਹੋਵੇ।
ਆਹ ਵੇ ਘੋਲੀ ਪਈ ਇਹਦੇ ਚ।
ਇਹ ਬੀਜ ਰੱਖ ਕੇ ਉਸ ਤੋਂ ਲਾਇਆ ਜਾਂਦਾ ਤੇ ਫਿਰ ਉਹਦੇ ਵਿੱਚ DAP ਗੱਟੇ ਦੇ ਨਾਲ 50 kg ਦੀ ਰਲਾਈ ਜਾਂਦੀ ਹੈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਉਸ ਨੂੰ ਮਸ਼ੀਨ ਦੇ ਵਿੱਚ ਲੋਡ ਕਰ ਲਿਆ। ਜਿਹੜਾ ਇਹ ਬੀਜ ਦੀ ਕਿਸਮ ਹੈ ਉਹ ਹੈਗੀ ਹੈ 327। ਚੰਗੀ ਕੁਆਲਿਟੀ ਦਾ ਬੀਜ ਹੈ, ਨਵੀਂ ਕਿਸਮ ਹੈ, ਚੰਗਾ ਝਾੜ ਹੈ ਇਹਦਾ। ਤੇ ਅਸੀਂ ਨਾਲ ਦੀ ਨਾਲ ਫਿਰ ਮਸ਼ੀਨ ਲੋਡ ਕਰਕੇ ਬੀਜਣ ਲੱਗ ਗਏ।
ਆ ਲੈ ਹੁਣ ਪਾ ਲਾ। ਹੁਣ ਪਾ, ਹੁਣ ਪਾਉਣ ਦਾ ਫਾਇਦਾ ਸੀ।
ਪਾ ਲਿਆ ਫਿਰ, ਵੀਡੀਓ ਤਾਂ ਬਣੀ ਜਾਂਦੀ ਹੈ।
ਹਾਂ, ਹੁਣ ਭਰਾ ਵੀਡੀਓ ਦੇ ਕਿਉਂ ਵੀਡੀਓ ਨੈਟ ਤੇ ਪਾ ਬਣਾ ਤੇ ਮੈਂ ਕਿਹਾ ਮੈਂ ਨੈਟ ਤੇ ਨਹੀਂ ਪਾਈ ਹੁੰਦੀ। ਬੰਦਾ ਨੇ ਕੋਈ ਪਾਲਾ ਸਾਂ ਹੈਗਾ। ਤੈਨੂੰ ਬਾਹਲਾ ਪਤਾ ਕਿੰਨੇ ਤਰਲੇ ਮਾਰ ਕੇ ਆਇਆ।
ਇੱਕ ਹੋਰ ਲਿਆਦਾ ਫਿਰ ਗੱਟਾ।